ਸਰ, ਪਿੰਡ ਸੇਖਾ ਮੱਤੇ ਟਿਊਬਵੈੱਲ ਦਾ ਕੀਤਾ ਉਦਘਾਟਨ, ਕੀ ਕਹਿਣਾ?
ਅੱਜ ਇਸ ਇਲਾਕੇ ਦੀ ਬੜੀ ਵੱਡੀ ਜਿਹੜੀ ਡਿਮਾਂਡ ਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੂਰੀ ਕੀਤੀ ਗਈ ਆ ਔਰ ਸ਼ੇਖਾ ਮੱਤਾ ਘਗਵਾਲ ਦਾ ਜਿਹੜਾ ਟਿਊਬਵੈਲ ਆ, ਉਹ 19 ਲੱਖ ਦੀ ਲਾਗਤ ਦੇ ਨਾਲ ਜਿਹੜਾ ਨਵਾਂ ਬੋਰ ਔਰ ਬਾਕੀ ਪ੍ਰੋਜੈਕਟ ਹੈ ਜਿਹੜਾ ਬਣਾ ਕੇ ਤਿਆਰ ਹੋਇਆ, ਉਹਦਾ ਉਦਘਾਟਨ ਇਲਾਕਾ ਨਿਵਾਸੀਆਂ ਦੇ ਮਦਦ ਦੇ ਨਾਲ ਕੀਤਾ ਹੈ। ਔਰ ਇਹਦੇ ਨਾਲ ਜਿੱਥੇ ਕਾਫੀ ਪਿੰਡਾਂ ਨੂੰ ਜਿਹੜਾ ਪੀਣ ਵਾਲਾ ਪਾਣੀ ਆ, ਦਿੱਕਤ ਆ ਰਹੀ ਸੀ, ਉਹ ਦਿੱਕਤ ਹੈ ਜਿਹੜੀ ਖਤਮ ਹੋ ਜਾਵੇਗੀ ਔਰ ਲੋਕਾਂ ਨੂੰ ਜਿਹੜਾ ਪੀਣ ਵਾਲਾ ਪਾਣੀ ਆ, ਉਹ ਮਿਲਿਆ ਕਰੇਗਾ।
ਚੈੱਕ ਵੀ ਵੰਡੇ ਗਏ ਅੱਜ ਗਰੀਬ ਪਰਿਵਾਰਾਂ ਨੂੰ?
ਅੱਜ ਕਈ ਪਰਿਵਾਰ ਇਸ ਇਲਾਕੇ ਦੇ ਸੀਗੇ ਜਿਨ੍ਹਾਂ ਦੇ ਲੋੜਵੰਦ ਪਰਿਵਾਰ, ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਸਨ, ਪੈਣ ਵਾਲੀਆਂ ਸਨ, ਉਹਨਾਂ ਨੂੰ ਅੱਜ ਜਿਹੜੇ ਸੈਂਕਸ਼ਨ ਲੈਟਰ ਆ ਉਹ ਦਿੱਤੇ ਆ ਤਾਂ ਜੋ ਉਹ ਆਪਣੀਆਂ ਜਿਹੜੇ ਘਰਾਂ ਦੇ ਛੱਤਾਂ ਨੇ ਉਹ ਪਵਾ ਸਕਣ।
ਸਰ, ਜੇ ਗੱਲ ਕਰੀਏ ਸਵਾਰ ਰੋਡ ਦੀ, ਬਹੁਤ ਮਾੜੀ ਹਾਲਤ ਹੈ। ਅਕਸਰ ਲੋਕ ਪੱਤਰਕਾਰ ਸਾਨੂੰ ਕਹਿੰਦੇ ਵੀ ਰੋਡ ਨਹੀਂ ਬਣਦਾ ਪਿਆ। ਕਦੋਂ ਤੱਕ ਰੋਡ ਦਾ ਕੰਮ ਸ਼ੁਰੂ ਹੋ ਜਾਵੇਗਾ ਜੀ?
ਇਹ ਸਾਡੇ ਇਸ ਇਲਾਕੇ ਦੀਆਂ ਤਕਰੀਬਨ 54 ਸੜਕਾਂ ਨੇ ਜਿਹੜੀਆਂ ਉਹ ਸਾਰਿਆਂ ਦੇ ਜਿਹੜੇ ਫੰਡ ਆ ਅਵੇਲੇਬਲ ਆ ਗਏ ਆ ਔਰ ਉਸ ਤੋਂ ਬਾਅਦ ਹੀ ਟੈਂਡਰ ਲਗਾ ਕੇ ਹੁਣ ਜਿਹੜਾ ਕੰਮ ਆ ਉਹ ਸ਼ੁਰੂ ਕਰਨ ਜਾਣਾ। ਤਕਰੀਬਨ 2-3 ਮਹੀਨਿਆਂ ਦੇ ਵਿੱਚ ਵਿੱਚ ਇਸ ਇਲਾਕੇ ਦੀਆਂ ਤਕਰੀਬਨ ਸਾਰੀਆਂ ਰੋਡਸ ਆ ਜਿਹੜੀਆਂ ਉਹ ਰਿਪੇਅਰ ਹੋ ਜਾਣੀਆਂ।
ਸਰ, ਅੱਜ ਵਾਟਰ ਸਪਲਾਈ ਦਾ ਉਦਘਾਟਨ ਕੀਤਾ ਗਿਆ, ਪਰ ਪਿਛਲੇ ਦਿਨਾਂ ਵਿੱਚ ਦੇਖਿਆ ਜਾਂਦਾ ਕਦੀ ਬਾਰ ਖਰਾਬ ਹੋ ਜਾਂਦਾ, ਕਦੀ ਮੋਟਰ ਖਰਾਬ ਹੋ ਜਾਂਦੀ ਹੈ, ਤਾਂ ਤਿੰਨ ਤਿੰਨ ਦਿਨ ਪਾਣੀ ਲੋਕਾਂ ਦੇ ਘਰ ਪਾਣੀ ਨਹੀਂ ਪਹੁੰਚਦਾ। ਇਹ ਸਮੱਸਿਆ ਕਦੋਂ ਤੱਕ ਹੱਲ ਹੋਵੇਗੀ?
ਹੁਣ ਤਾਂ ਨਵਾਂ ਪਵਾਤਾ ਸਾਰਾ ਕੁਝ, ਮਸ਼ੀਨਰੀ ਆ, ਕੋਈ ਵੀ ਚੀਜ਼ ਖਰਾਬ ਹੋ ਸਕਦੀ ਆ। ਸੋ ਇਹਦੇ ਨਾਲ ਤਾਂ ਆਪਾਂ ਨਹੀਂ ਨਾ ਕਰ ਸਕਦੇ, ਐਡਵਾਂਸ ਚੀਜ਼ ਦਾ ਤਾਂ ਕੋਈ ਪਤਾ ਨਹੀਂਗਾ। ਔਰ ਜਿਹੜੀ ਕੋਈ ਐਕਸਟਰਾ ਚੀਜ਼ ਚਾਹੀਦੀ, ਉਹ ਮੋਟਰ ਦੀ ਲੋੜ ਹੈ ਜਾਂ ਹੋਰ ਕਿਸੇ ਚੀਜ਼ ਦੀ ਲੋੜ ਹੋਊਗੀ, ਡਿਪਾਰਟਮੈਂਟ ਵੱਲੋਂ ਡਿਮਾਂਡ ਆਊਗੀ ਤਾਂ ਆਪਾਂ ਉਹ ਪੂਰੀ ਕਰ ਦੇਵਾਂਗੇ।
ਸਾਡੇ ਮਾਨਯੋਗ MLA ਸਾਹਿਬ ਘੁੰਮਣ ਸਾਹਿਬ, ਬੜੇ ਦਿਨਾਂ ਤੋਂ ਉਡੀਕ ਸੀ, ਇਹ ਵਾਟਰ ਸਪਲਾਈ ਦਾ ਜੋ ਉਦਘਾਟਨ ਕੀਤਾ ਇਹਨਾਂ ਨੇ, ਪਾਣੀ ਦਾ ਮੁਸ਼ਕਲਾਂ ਦਾ ਹੱਲ ਕੀਤਾ ਆ ਔਰ ਬਾਕੀ ਵੀ ਜੋ ਜਿੰਨੀਆਂ ਵੀ ਮੁਸ਼ਕਲਾਂ ਉਹ ਵੀ ਇਹ ਹੱਲ ਕਰਨਗੇ। ਰੋਡ ਦੀ ਵੀ ਛੇਤੀ ਹੀ ਡਿਵੈਲਪਮੈਂਟ ਹੋ ਜਾਏਗੀ ਔਰ ਪਾਈਪਾਂ ਜੋ ਪਾਉਣੀਆਂ ਸੀਵਰੇਜ, ਉਹ ਵੀ ਕਹਿ ਕੇ ਸਾਨੂੰ ਅਹਿਸਾਸ ਕਰਕੇ ਦੇ ਕੇ ਗਏ ਆ ਕਿ ਇਹ ਸਾਰਾ ਕੰਮ ਅਸੀਂ ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ ਕਰਾਂਗੇ ਔਰ ਕਰਕੇ ਦਿਖਾਵਾਂਗੇ। ਸਾਰੀਆਂ ਸੰਗਤਾਂ ਇਹਨਾਂ ਦਾ ਆਉਣ ਤੇ ਸਾਨੂੰ ਬਹੁਤ ਬਹੁਤ ਖੁਸ਼ੀ ਹੈ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸਾਰੀਆਂ ਸੰਗਤਾਂ ਵੀ ਇਕੱਠੀਆਂ ਹੋਈਆਂ ਇੱਥੇ। ਇਹ ਸਾਰਾ ਪਿੰਡ ਜਿੰਨਾ ਵੀ ਹੈ ਆਪਣਾ ਲਾਗੇ ਲਾਗੇ ਆਸ-ਪਾਸ ਬਡਾਲੀਆਂ, ਸਵਾਰ, ਸਨੇੜਾ, ਸੇਖਾ ਮੱਤਾ, ਇਹ ਸਾਰੀਆਂ ਪੰਚਾਇਤਾਂ ਵੀ ਅੱਜ ਇੱਥੇ ਇਕੱਠੀਆਂ ਹੋਈਆਂ। ਸਾਰਿਆਂ ਦੀ ਇਹਨਾਂ ਨੇ ਕੱਲਿਆਂ ਕੱਲਿਆਂ ਦੇ ਸਰਪੰਚਾਂ ਦੀ ਜਿੰਨੀ ਵੀ ਜੋ ਵੀ ਹੈ ਪ੍ਰੋਬਲਮ ਉਹ ਸੁਣੀ ਹੈ ਔਰ ਇਹ ਹੱਲ ਕਰਨਗੇ, ਅਹਿਸਾਸ ਕਰਕੇ ਸਾਨੂੰ ਦੇ ਕੇ ਗਏ ਆ। ਇਹ ਸਾਰੀਆਂ ਮੁਸ਼ਕਲਾਂ ਦਾ ਅਸੀਂ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।